ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈ ਵਿਕਰਮਜੀਤ ਸਿੰਘ ਲਾਇਸ ਬਿਕਾ ਤੇ ਸਬੀਰ ਸਿੰਘ son of ਸੁਲਵਿੰਦਰ ਸਿੰਘ ਇਹ ਦੋਨੋਂ ਦੋਸ਼ੀਆਂ ਤੋਂ ਇਹਨਾਂ ਨੇ ਆਪਣਾ ਇੱਕ ਬੱਤੀਪੋਰ ਦਾ ਪਿਸਤਲ ਰਿਕਵਰ ਕੀਤਾ ਉਹਦੇ ਨਾਲ ਨਾਲ ਇੱਕ ਮੋਟਰਸਾਈਕਲ ਤੇ 912 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਐਕਸਪਲੋਰ ਕਰ ਰਹੇ ਹਾਂ ਤੇ ਜੋ ਕੁਝ ਵੀ ਸਾਨੂੰ ਪਤਾ ਚੱਲੇਗਾ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ ਮਾਨਯੋਗ ਪੁਲਿਸ ਕਮਿਸ਼ਨਰ ਹਮ ਰਸਲ ਸਦਾ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਏਟ ਪੁਲਿਸ ਸਟੇਸ਼ਨ ਗੇਟ ਕੀਮਾ ਨੇ ਅੰਡਰ ਦ ਸੁਪਰਵੀਜ਼ਨ ਆਫ ਏਡੀਐਸਪੀ 1 ਮਿਸਟਰ ਵਿਸ਼ਾਲਜੀਤ ਜੀ ਏਸੀਪੀ ਸੈਂਟਰਲ ਸ਼ਰੀਰ ਜਸਪਾਲ ਜੀ ਤੇ ਐਸਐਚਓ ਗੇਟ ਕੀਮਾ मैडम मंजीत कौर ਉਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਵਿਕਰਮਜੀਤ ਸਿੰਘ ਲਾਇਸ ਬਿੱਕਾ ਤੇ ਸਬੀਰ ਸਿੰਘ son of ਸੁਲਵਿੰਦਰ ਸਿੰਘ ਇਹਨਾਂ ਦੀ ਉਮਰ तकरीबन 39 ਸਾਲ ਹੈਗੀ ਹੈ ਜੀ ਇਹ ਦੋਨੋਂ ਦੋਸ਼ੀਆਂ ਤੋਂ ਇਹਨਾਂ ਨੇ ਆਪਣਾ ਇੱਕ ਬੱਤੀਪੋਰ ਦਾ ਪਿਸਤਲ ਰਿਕਵਰ ਕੀਤਾ ਉਹਦੇ ਨਾਲ ਨਾਲ ਇੱਕ ਮੋਟਰਸਾਈਕਲ ਤੇ 912 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਤੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹਦੇ ਤੇ ਕੋਈ ਵੀ ਹੱਲੇ ਪਰਚਾ ਨਹੀਂ ਹੈ ਤੇ ਜਿਹੜਾ ਆਪਣਾ ਸਬੀਰ ਸਿੰਘ ਹੈ ਸਨ ਆਫ ਸਲਵਿੰਦਰ ਸਿੰਘ ਉਤੇ ਆਲਰੇਡੀ ਤਿੰਨ ਪਰਚੇ ਦਰਜ ਨੇ ਤਿੰਨਾ ਦੀ ਪੁੱਛਗਿੱਛ ਤੇ ਇੱਕ ਹੋਰ ਬੰਦਾ ਇਹਨਾਂ ਦਾ ਸਾਥੀ ਅਸੀਂ ਨਾਮਿਨੇਟ ਕੀਤਾ ਕੁਲਵਿੰਦਰ ਸਿੰਘ ਲਾਇਸ ਕਾਕਾ ਤੇ ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਦਰਜ ਹੈਗੇ ਆ ਵਕਫਾ ਧਰਮਾ ਹੇਠ ਸਰ ਪੁਲਿਸ ਕਮਿਸ਼ਨਰੇਟ ਦੇ ਥਾਣੇ ਚੈਂਟਨਰਮੈਂਟ ਛਟਾ ਤੇ ਆਪਣਾ ਅਪਡੇਟ ਕੀਮਾ ਦੇ ਵਿੱਚ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕਜਸ ਐਕਸਪਲੋਰ ਕਰ ਰਹੇ ਆ ਤੇ ਜੋ ਕੁਝ ਵੀ ਸਾਨੂੰ ਪਤਾ ਚੱਲੇਗਾ ਅਸੀਂ ਤੁਹਾਡੇ ਤਹਿਤ ਲਾਵਾਂਗੇ ਧੰਨਵਾਦ ਹੁਣ ਮਾਨਯੋਗ ਪੁਲਿਸ ਕਮਿਸ਼ਨਰ ਹਮਰਸਦਰਾ ਗੁਰਪ੍ਰੀਤ ਸਿੰਘ ਖੋਲੜ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਏਟ ਪੁਲਿਸ ਸਟੇਸ਼ਨ ਗੇਟ ਕੀਮਾ ਨੇ ਅੰਡਰ ਦ ਸੁਪਰਵੀਜ਼ਨ ਆਫ ਏਡੀਐਸਪੀ 1 ਮਿਸਟਰ ਵਿਸ਼ਾਲਜੀਤ ਜੀ ਏਸੀਪੀ ਸੈਂਟਰਲ ਸ਼ਰੀਰ ਜਸਪਾਲ ਜੀ ਤੇ ਐਸਐਚਓ ਗੇਟ ਕੀਮਾ ਮੈਡਮ ਮਨਜੀਤ ਕੌਰ ਉਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਵਿਕਰਮਜੀਤ ਸਿੰਘ ਲਾਇਸ ਬਿੱਕਾ ਤੇ ਸਬੀਰ ਸਿੰਘ son of ਸੁਲਵਿੰਦਰ ਸਿੰਘ ਇਹਨਾਂ ਦੀ ਉਮਰ ਤਕਰੀਬਨ 39 ਸਾਲ ਹੈਗੀ ਹੈ ਜੀ ਇਹ ਦੋਨੋਂ ਦੋਸ਼ੀਆਂ ਤੋਂ ਇਹਨਾਂ ਨੇ ਆਪਣਾ ਇੱਕ ਬੱਤੀਪੋਰ ਦਾ ਪਿਸਤਲ ਰਿਕਵਰ ਕੀਤਾ ਉਹਦੇ ਨਾਲ ਨਾਲ ਇੱਕ ਮੋਟਰਸਾਈਕਲ ਤੇ 912 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਤੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹਦੇ ਤੇ ਕੋਈ ਵੀ ਹੱਲੇ ਪਰਚਾ ਨਹੀਂ ਹੈ ਤੇ ਜਿਹੜਾ ਆਪਣਾ ਸਬੀਰ ਸਿੰਘ ਹੈ ਸਨ ਆਫ ਸਲਵਿੰਦਰ ਸਿੰਘ ਉਤੇ ਆਲਰੇਡੀ ਤਿੰਨ ਪਰਚੇ ਦਰਜ ਨੇ ਤਿੰਨਾਂ ਦੀ ਪੁੱਛ ਗਏ ਚ ਤੇ ਇੱਕ ਹੋਰ ਬੰਦਾ ਇਹਨਾਂ ਦਾ ਸਾਥੀ ਅਸੀਂ ਨਾਮਿਨੇਟ ਕੀਤਾ ਕੁਲਵਿੰਦਰ ਸਿੰਘ ਲਾਇਸ ਕਾਕਾ ਤੇ ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਦਰਜ ਹੈਗੇ ਵੱਖ-ਵੱਖ ਧਰਮਾਂ ਹੇਠ ਸਰ ਪੁਲਿਸ ਕਮਿਸ਼ਨਰੇਟ ਦੇ ਥਾਣੇ ਜੈਂਟੂਨਮੈਂਟ ਚਾਟਾ ਤੇ ਆਪਣਾ ਗੇਟਕੀਮਾ ਦੇ ਵਿੱਚ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕਜਸ ਐਕਸਪਲੋਰ ਕਰ ਰਹੇ ਹਾਂ ਤੇ ਜੋ ਕੁਝ ਵੀ ਸਾਨੂੰ ਪਤਾ ਚੱਲੇਗਾ ਅਸੀਂ ਤੁਹਾਡੇ ਤਹਿਤ ਲਿਆਵਾਂਗੇ ਧੰਨਵਾਦ ਹਾਂਜੀ